ਦੇਖ ਲੈ ਜੀ।
ਹਾਂ, ਦੂਜੀ ਦੇ ਵੀ ਦੇਖਣੇ ਨੇ, ਦੋਨੇ ਲੈਣੀਆਂ ਕਿ ਇੱਕ?
ਕਿਉਂ ਜੀ, ਇੱਕ ਲੈਣੀ ਹੈ ਕਿ ਦੋ?
ਆਹ ਦੇਖੋ ਜੀ। ਲੈ ਵੀਰੇ ਚੱਕ, ਇੱਧਰ ਨਿਗਾਹ ਮਾਰ ਲਾਣੇ ਦਾ ਹੱਥਣਾ ਦੀ।
ਕਿਉਂ ਬਾਬਾ ਜੀ?
ਜੋੜੀ ਲੈਣੀ ਆ, ਜੋੜੀ ਲੈ ਲਾ ਦੋਨਾਂ ਦੀ।
ਦੱਸੋ ਜੀ ਮਹਾਰਾਜ, ਜੋੜੀ ਲੈਣੀ ਹੈ?
ਜੀ ਲੱਗਿਆ ਰੂ ਦੋਨਾਂ ਦਾ।
ਉਹ ਤਾਂ ਇਹਦੀ ਮਰਜ਼ੀ ਹੈ ਸਰਦਾਰ ਦੀ।
ਹਾਂ।
ਕਿਉਂ ਸਰਦਾਰ?
ਪੁੱਛ ਕੇ ਮੰਗਦੇ?
ਦੋਵਾਂ ਦਾ ਹੀ ਕੀ ਮੰਗਦਾ ਹੈ?
ਤਾਕੜੇ ਪੱਠਾਂ ਨੇ। ਚੌਦਾਂ ਹਜ਼ਾਰ ਰੁਪਏ ਤਾਂ ਆਇਆ ਦੋਨੇ।
ਨਹੀਂ, ਇੱਕੋ ਹੀ ਗੱਲ ਦੱਸ।
ਨਾ ਨਾ ਨਾ, ਇੱਕੋ ਹੀ ਗੱਲ ਦੱਸ ਜੇ ਵੇਚਣੀਆਂ ਨੇ।
ਚੌਦਾਂ ਪੱਠਾਂ ਹੀ ਵੱਡੀਆਂ ਨੇ ਬਾਈ। ਇੱਕੋ ਹੀ ਦੱਸੀ ਆ ਮਤਾ ਲਵੇ ਲਾ ਕੇ ਵੀ ਬੋਣੀਆਂ ਹੀ ਕਰਨੀ
ਨਹੀਂ ਨਹੀਂ ਯਾਰ,
ਓਏ ਟਪਾਰ ਨਾ ਮਾਰ, ਵੇਚਣ
ਆ।
ਦਸ ਤੇ ਥੱਲੇ ਨੂੰ ਆ,
ਵਾਲੀ ਗੱਲ ਕਰ।
ਚੱਲ ਬੋਲੋ, ਤੁਸੀਂ ਬੋਲੋ।
ਦਸ ਤੇ ਥੱਲੇ ਨੂੰ ਆ। ਮੈਂ ਵੀ ਮੱਝਾਂ ਦਾ ਕੰਮ ਕਰਦਾ ਵੀਰੇ।
ਤੇ ਉਹ ਨਹੀਂ, ਫੇਰ ਨਹੀਂ ਬਣਦੀ ਯਾਰ।
ਦਸ ਤੋਂ ਕਹਿੰਦਾ ਥੱਲੇ ਨੂੰ ਆ, ਇਹ ਮੱਝਾਂ ਦਾ ਕੰਮ ਕਰਦਾ ਹੈ, ਮੱਝਾਂ ਦਾ ਕੰਮ ਕਰਦਾ ਇਹ।
ਕੋਈ ਗੱਲ ਨਹੀਂ, ਆਪਾਂ ਕਿਤੋਂ ਕਹਿੰਦੇ ਵਧੀਆ ਚੰਗੀ ਗੱਲ ਆ ਕਰਦਾ, ਧੰਨਵਾਦ।
ਫਿਰ ਜੇ ਜੇ ਨੇ ਇਹੋ ਜਿਹੇ ਰੁਪਈਏ ਲਿਆ ਕਰੋ ਯਾਰ। ਉਹ
ਜਦ ਮੱਠਾਂ ਤੱਕ ਨਿਗਾਹ ਮਾਰ ਲਾ ਲੈ, ਦੇਖੀ ਲੈ।
ਉਹ ਮਾਰ ਲਿਆ ਨਿਗਾਹ ਪੱਠਾ ਨਾ ਕੋਧਰੋਂ ਆਇਆ ਹੈ, ਮੇਰਾ ਮਿੱਤਰ ਹੈ ਪੁਰਾਣਾ।
ਫੇਰ ਫੇਰ ਨਿਗਾਹ ਦਾ ਮਾਰ, ਛੇਲੀਆਂ ਕਿੱਡੀਆਂ ਕਿੱਡੀਆਂ ਨੇ।
ਸਤਿ ਸ੍ਰੀ ਅਕਾਲ ਜੀ। ਸ਼ੇਲੀਆਂ ਤਾਂ ਮਾਰ ਲੀਆਂ ਨਿਗਾਹ।
ਲੈ ਚਿੱਟੀ ਡੱਬੀ ਲੈਣੀ ਆ, ਉਹ ਲੈ ਸਕਦਾ ਲੈ।
ਚਿੱਟੀ ਡੱਬੀ ਪਾ ਦੇ ਇੱਕ, ਤਿੰਨ ਕਰ ਦੇ।
ਇੱਕ ਚਿੱਟੀ ਡੱਬੀ ਆਹ ਦੇਖ ਲੈ, ਜਿਹੜੀ ਮਰਜ਼ੀ ਚੱਕ ਚੱਕ ਲੈ ਲੀਆਂ, ਸਾਰੀਆਂ ਸੋਹਣੀਆਂ ਨੇ।
ਕਿਉਂ ਜੀ? ਤਿੰਨੇ ਕਰ, ਤਿੰਨੇ ਕਰ, ਤਿੰਨੇ ਕਰ ਯਾਰ।
ਉਹਦਾ ਅਗਲੇ ਨੇ ਦੇਖਣਾ, ਮੇਰੇ ਕਨੇ ਤਾਂ ਇੱਕ ਲੈ ਲਾ।
ਦੇਖ ਲਿਆ ਅਗਲਾ ਕੀ ਦੇਖੂ, ਮੈਂ ਵੀ ਦੇਖ ਲਿਆ। ਠੀਕ ਹੈ ਜੀ। ਹਾਂ, ਇੱਕ ਆਹ ਤਿੰਨੇ ਨੇ, ਇੱਕ ਆਹ, ਇੱਕ ਆਹ ਸੀ।
ਉਹ ਕਾ ਇੱਕੋ
ਹਾਂ, ਇੱਕ ਆਹ ਤਿੰਨ ਡੱਬੀ।
ਉਹ ਕਾਲੀ ਚਿੱਟੀ ਡੱਬੀ।
ਹਾਂ, ਵਧੀਆ ਪਾਠਾ ਕੰਨਾਂ ਕੋਨਾਂ ਦੀ ਪੂਰੀ ਸਿਰਾ। ਤਿੰਨੇ ਲੈ ਲੈਣੇ ਆ।
ਚੱਲ ਬੋਲ ਜਾਨੇ।
ਬੋਲ ਚਰਨੇ।
ਦੱਸਿਆ ਮੈਂ
ਓਏ ਤਿੰਨਾਂ ਦਾ ਦੱਸ, ਉਹਦਾ ਰੰਗ ਵੀ ਡੱਬਾ ਹੈ।
ਤਿੰਨਾਂ ਦਾ ਸੱਤ ਸੱਤ ਹਜ਼ਾਰ। ਛੱਡ ਦੇ ਡੱਬੀ ਨੂੰ, ਕੀ ਚੱਕਰ ਆ, ਦੋ ਲੈ ਲਾ।
ਕਾਂ ਨੂੰ ਲੈ ਲੈ ਦੋ।
ਕਹਿੰਦਾ ਡੱਬੀ ਮੇਮਣੀਆਂ ਤਾਂ ਦੇਖ ਲੈ, ਤਿੰਨੇ ਹੀ ਕੰਮ ਦੀਆਂ ਨੇ।
ਤਿੰਨੇ ਦੇ ਦੇ,
ਬਿਮਾਰੀ ਓਏ
ਤਿੰਨੇ ਦੇ ਦੇ।
ਲੈ ਲਓ ਫਿਰ, ਮੈਂ ਕਿਤੇ ਜਵਾਬ ਦਿੰਦਾ, ਦੱਸਣਾ ਤੁਹਾਨੂੰ ਹੀ ਆ।
ਦੱਸ ਫਿਰ। ਹੈ ਜੀ, ਹੈ ਲਾਵਾਂ ਮੁੱਲ
ਦੱਸਤਾ ਤੈਨੂੰ।
ਤੂੰ ਕਹਿ ਦੇ ਮੜ ਜਾ, ਮੇਰੇ ਕਹੇ ਤੋਂ ਗੁੱਸਾ ਮੰਨੂਗਾ।
ਉਹ ਕਾਹਦਾ ਗੁੱਸਾ, ਤੁਸੀਂ ਕਹੋ ਇਹਦੇ 'ਚ ਕਾਹਦਾ ਗੁੱਸਾ ਆ?
ਪੰਤਾਲੀ ਪੰਤਾਲੀ ਸੌ ਦਿੰਦਾ ਜੀ ਤਿੰਨਾਂ ਦਾ।
ਠੀਕ ਆ, ਫੇਰ ਗੁੱਸਾ ਕਾਹਦਾ ਰਹਿ ਗਿਆ? ਕੋਈ ਗੁੱਸਾ ਨਹੀਂ, ਮੁੱਲ ਤਾਂ ਲਾਇਆ ਅਗਲੇ ਨੇ।
ਮੈਂ ਤੂੰ ਹੀ ਕਹਦੇ ਤਾਇਆ ਤੂੰ ਸਾਡਾ ਮੁੱਲ ਖਰਾਬ ਕਰਦਾ ਏ, ਤੂੰ ਮੈਂ ਤਾਂ ਡਰਨ ਲੱਗ ਗਿਆ ਲੋਕਾਂ ਤੋਂ,
ਕੋਈ ਮੁੱਲ ਖਰਾਬ ਨਹੀਂ ਹੁੰਦਾ ਸਾਡਾ,
ਡਾਂਗ ਲੈ ਕੇ ਪਿੱਛੇ ਪੈ ਜਾਂਦੇ ਨੇ।
ਜਮਾ ਹੀ ਨਹੀਂ ਹੁੰਦਾ,
ਹੋਰ ਫਿਰ ਕੀ ਕਰਾਂ ਹੁਣ, ਕਿਵੇਂ ਵੇਚੇਗਾ, ਕਿੱਥੇ ਬਣੂ ਗੱਲ?
ਬਣਦੀ ਨਹੀਂ ਗੱਲ। ਸੌ ਦੋ ਸੌ ਹੀ ਘਟਾਂਗੇ ਮਹਾਰਾਜ। ਹਾਂ
ਫੇਰ ਨਹੀਂ ਵਿਕਦੀਆਂ ਸੌ ਦੋ ਸੌ ਘਟਣ ਨਾਲ।
ਹਾਂ, ਨਾ ਨਹੀਂ ਬਣਦੀ ਗੱਲ।
ਪੰਦਰਾਂ ਹਜ਼ਾਰ ਦੀਆਂ ਦਿੰਨੇ ਪੂਰੀਆਂ ਪੰਦਰਾਂ ਹਜ਼ਾਰ ਦੀਆਂ।
ਉਹ ਨਹੀਂ ਮਹਾਰਾਜ ਬਣਦੀ। ਕਿਉਂ ਜੀ?
ਹਾਂ।
ਹੂੰ, ਹੋਰ ਕਰਦਾ ਕੁਛ?
ਨਾ ਨਾ, ਹੋਰ ਦੇਖ ਲੈਣ ਦੇ, ਰਹਿਣ ਦੇ, ਹਜੇ ਮਨ ਨਹੀਂ ਖੜਦਾ ਅੰਦਰੋਂ।
ਮਾੜਾ ਮੋਟਾ ਕਰਦੇ।
ਉਹ ਨਹੀਂ, ਰਹਿਣ ਦੇ ਯਾਰ, ਧੱਕਾ ਨਾ ਕਰਿਆ ਕਰ ਤੂੰ। ਜਦੋਂ ਮੈਂ ਕਹਿੰਦਾ ਤੈਨੂੰ,
ਧੱਕੇ ਨੂੰ ਤਾਂ ਕੀ, ਉਹ ਧੱਕੇ ਨੂੰ ਕੀ ਹੁੰਦਾ ਹੈ?
ਜਦੋਂ ਅੰਦਰੋਂ ਮਨ ਖੜਿਆ ਹੋਵੇ ਫੇਰ ਸੌਦਾ ਲੈਣ ਦਾ ਵੇਚਣ ਦਾ ਫੇਰ ਸਵਾਦ ਆਉਂਦਾ।
ਅੰਦਰੋਂ ਮਨ ਖੜਿਆ ਜੀ।
ਨਾ ਖੜਿਆ ਖੜਿਆ ਨਹੀਂ।
ਉਹ ਨਹੀਂ ਨਹੀਂ, ਐ ਥੋੜੀ ਪਾਈ ਜਾਣੇ ਯਾਰ, ਲਿਆ ਫੜਾ।
ਕਹਿੰਦਾ ਪਾਈ ਨਹੀਂ ਜਾਣੀ। ਲਓ ਜੀ ਫਿਰ ਫਿਰ ਮੇਰੇ ਕੀ ਬਸ ਹੈ ਭਾਈ ਹੁਣ, ਮੇਰੇ ਤਾਂ ਕੋਈ ਬਸ ਨਹੀਂ ਫਿਰ।
ਹਾਂ ਨਾ।